ਹਾਂਜੀ, ਆਪਣੇ ਕੋਲ ਆਲ ਓਵਰ ਸੂਟ 5 ਮੀਟਰ ਰਹੇਗਾ। ਗੀਜ਼ਾ ਕਾਟਨ ਏਕੇ ਟੈਕਸ ਦਾ, ਫੈਂਸੀ ਥ੍ਰੈਡ ਵਰਕ ਹੋਇਆ, 2.25 ਮੀਟਰ ਦੁਪੱਟਾ ਰਹੇਗਾ ਪ੍ਰਿੰਟਡ। ਇਹਨਾਂ ਸੂਟਾਂ ਦਾ ਪ੍ਰਾਈਸ ਹੈ 1050, ਫ੍ਰੀ ਸ਼ਿਪਿੰਗ ਆਲ ਇੰਡੀਆ। ਇਹ ਵੀ ਆਲ ਓਵਰ ਆਪਣੇ ਕੋਲ 5 ਮੀਟਰ ਸੂਟ ਰਹੇਗਾ, ਫੈਂਸੀ ਥ੍ਰੈਡ ਵਰਕ ਹੋਇਆ, 2.25 ਮੀਟਰ ਇਸ ਦੇ ਨਾਲ ਡਿਜੀਟਲ ਪ੍ਰਿੰਟ ਵਾਲਾ ਦੁਪੱਟਾ, 1050, shipping all India free। Next, all over 5 metre cambric cotton suit ਰਹੇਗਾ, ਫੈਂਸੀ ਥ੍ਰੈਡ ਵਰਕ ਹੋਇਆ, ਦੁਪੱਟਾ ਇਸ ਦੇ ਨਾਲ half pure 2.25 metre fancy thread work ਵਾਲਾ। ਪ੍ਰਾਈਸ ਇਹਨਾਂ ਸੂਟਾਂ ਦਾ 980, free shipping all India। Next, 2.5 metre muslin cotton shirt ਰਹੇਗੀ, ਥ੍ਰੈਡ ਵਰਕ ਹੋਇਆ, ਬਾਟਮ 2.5 ਮੀਟਰ ਮਸਲੀਨ ਕਾਟਨ ਦੀ ਫੈਂਸੀ ਥ੍ਰੈਡ ਵਰਕ ਹੋਇਆ, 2.25 ਮੀਟਰ ਮਸਲੀਨ ਕਾਟਨ ਦਾ ਦੁਪੱਟਾ, 1050, free shipping all India। Next ਆਪਣੇ ਕੋਲ ਸ਼ਰਟ ਰਹੇਗੀ ਜਾਰਜਟ ਦੀ, ਵਿਸਕੋਸ ਡਿਜੀਟਲ ਪ੍ਰਿੰਟ ਵਾਲੀ, ਫਰੰਟ ਬੈਕ ਘੇਰਾ ਵਰਕ ਤੇ ਔਰ ਇਸ ਤਰ੍ਹਾਂ ਬਾਟਮ ਮਸਲੀਨ ਕਾਟਨ ਦੀ ਥ੍ਰੈਡ ਵਰਕ ਵਾਲੀ, 499, free shipping all India। Next ਆਪਣੇ ਕੋਲ ਤਿੰਨ ਸੂਟਾਂ ਲਈ ਆਫਰ ਆਈ ਹੋਈ ਹੈ। ਸ਼ਰਟ 175 ਵੱਡੇ ਪਣੇ ਦੀ ਰਹੂਗੀ, ਬਾਟਮ 2.5 ਮੀਟਰ ਨਾਰਮਲ ਪਣੇ ਦੀ ਰਹੂਗੀ। ਇੱਕ ਸੂਟ ਤੁਹਾਨੂੰ 500 ਵਿੱਚ ਪਏਗਾ ਫ੍ਰੀ ਸ਼ਿਪਿੰਗ ਦੇ ਨਾਲ। ਜੇਕਰ ਤੁਸੀਂ ਤਿੰਨ ਸੂਟ ਬਾਈ ਕਰੋਗੇ ਤਾਂ 1050 ਦੇ ਵਿੱਚ ਤਿੰਨ ਸੂਟਾਂ ਦਾ ਸਕਰੀਨਸ਼ਾਟ ਸੈਂਡ ਕਰਕੇ 1050 ਦੇ ਵਿੱਚ ਸੂਟ ਬਾਈ ਕਰ ਸਕਦੇ ਹੋ। WhatsApp number mention ਹੈ, ਸਕਰੀਨਸ਼ਾਟ ਸੈਂਡ ਕਰਕੇ ਆਰਡਰ ਪਲੇਸ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਹੈ। ਇਹ ਲਿਮਟਿਡ ਸਟਾਕ ਆ। Rayon printed all over shirt ਰਹੇਗੀ ਪਲੇਨ, ਇਸ ਦੇ ਨਾਲ ਰਿਓਨ ਦੀ ਬਾਟਮ ਰਹੇਗੀ। ਮੈਚਿੰਗ ਸੂਟ ਹੈ, ਵਿਦਆਊਟ ਦੁਪੱਟਾ ਇਹ ਸੂਟ ਰਹਿਣਗੇ। ਰੀਸਟਾਕ ਕੀਤਾ ਹੋਇਆ, ਲਿਮਟਿਡ ਸਟਾਕ, ਜਲਦੀ ਆਰਡਰ ਕਰ ਸਕਦੇ ਹੋ। ਨੈਕਸਟ ਪਿਓਰ ਕਾਟਨ ਫੈਬਰਿਕ ਰਹੇਗਾ, ਨਾਰਮਲ ਪਣਾ ਰਹੇਗਾ, ਹੈਵੀ ਪ੍ਰਿੰਟ ਔਰ ਇਸ ਤੇ ਐਮਬ੍ਰੋਇਡਰੀ ਹੋਈ ਆ, 550 ਪਰ ਮੀਟਰ ਦੇ ਹਿਸਾਬ ਨਾਲ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। Thank you ਜੀ।